ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਸਵੇਰ ਦਾ, ਮਾਰਨਿੰਗ ਦਾ, ਭੱਜ ਨੱਠ ਕੇ ਕੰਮ ਕਰਦੇ ਆਂਗੇ, ਹਨਾ। ਤੇ ਮੈਂ ਆਈ ਸੀ ਉੱਪਰ, ਬਹੁਤ ਖਲਾਰਾ ਪਿਆ ਪਿਆ ਉੱਪਰ, ਬਿਸਤਰੇ ਬੁਸਤਰੇ ਚੱਕਣ ਆਈ ਸੀ। ਜਿਹੜਾ ਟਾਈਮ ਹੈ 7:15 ਦਾ ਹੋ ਗਿਆ। ਸੁਖਮਨ ਹੋਰਾਂ ਨੂੰ ਸਕੂਲ ਤੋਰਿਆ। ਪਹਿਲਾਂ ਕਣੀਆਂ ਪੈਣ ਲੱਗ ਗਈਆਂ, ਨਹੀਂ ਪਹਿਲਾਂ ਆ ਜਾਂਦੀ, ਪਹਿਲਾਂ ਮੈਂ ਬਹਿ ਗਈ, ਮੈਂ ਕਿਹਾ ਮੈਂ ਕੋਠੇ ਜਾਂਦੀ ਜਾਂਦੀ ਭਿੱਜ ਜੂੰਗੀ। ਹੁਣ ਕਣੀਆਂ ਹਟ ਗਈਆਂ ਤੇ ਤੁਹਾਨੂੰ ਦਿਖਾਉਣੇ ਆਪਾਂ ਨੇ ਬਾਹਰਲਾ ਮੌਸਮ ਕਿੱਦਾਂ ਦਾ। ਤੇ ਮੈਂ ਬਿਸਤਰੇ ਬੁਸਤਰੇ ਚੱਕਣ ਆਈ ਤੇ ਚਾਦਰਾਂ ਚੂਦਰਾਂ ਹੋਈਆਂ ਪਈਆਂ ਨੇ ਖਲਾਰੀਆਂ, ਕਿਤਾਬਾਂ ਦਾ ਗਾਹ ਪਿਆ ਪਿਆ ਸੀ। ਉਹਨਾਂ ਨੂੰ ਕਿਹਾ ਭਈ ਚੱਕ ਕੇ ਆਓ ਕਿਤਾਬਾਂ ਦਾ ਗਾਹ ਗੂਹ ਜਿਹਾ ਆਪਦਾ ਲਿਆਓ, ਚੱਕ ਕੇ ਲੋਟ ਕਰੋ, ਬੈਗਾਂ ਚ ਪਾਉਣ ਵਾਲੀਆਂ ਬੈਗ 'ਚ ਪਾਓ, ਪਰਾਂ ਧਰਨ ਵਾਲੀਆਂ ਪਰਾਂ ਧਰ ਕੇ ਆਓ। ਫਿਰ ਮੇਰੀ ਧਰੀ ਚੀਜ਼ ਉਹਨਾਂ ਨੂੰ ਲੱਭਦੀ ਨਹੀਂ, ਕਿਉਂਕਿ ਮੈਂ ਤਾਂ ਫਿਰ ਇੱਕ ਥਾਂ ਮੈਂ ਇਕੱਠੀਆਂ ਕਰ ਦੇਣੀਆਂ ਸਾਰੀਆਂ। ਤੇ ਸੁਖਮਨ ਸਕੂਲ ਚਲੇ ਗਏ, ਰਾਜ ਸਰਦਾਰ ਜੀ ਵੀ ਆ ਗਏ ਨੇ, ਵਧੀਆ ਠੀਕ ਠਾਕ ਆ ਗਏ ਨੇ, ਪਰ ਪੈਰਾਂ ਦੇ ਨਹੁੰ ਸਾਰੇ ਲਹਿ ਗਏ, ਕਿਉਂਕਿ ਚੜ੍ਹਾਈ ਬਹੁਤ ਉੱਚੀ ਹੁੰਦੀ ਆ ਉੱਥੇ, ਤੇ ਪੈਰਾਂ ਦੇ ਨਹੁੰ ਸਾਰੇ ਲਹੀ ਜਾਂਦੇ ਨੇਗੇ ਤੇ ਥੱਕੇ ਪਏ ਨੇਗੇ। ਤੇ ਹੁਣ ਕਹਿੰਦੇ ਚਲੋ ਹੌਲੀ ਹੌਲੀ ਮੈਂ ਖੇਤ ਗੇੜਾ ਮਾਰ ਆਵਾਂ। ਮੇਰੇ ਨਾਲ ਕੱਟੀ ਕੁੱਟੀ ਚੁੰਘਾ ਗਏ। ਅੱਜ ਅਸੀਂ ਦੋ ਜਣਿਆਂ ਨੇ ਚੋ ਲਈ, ਕੱਟੀ ਚੁੰਘਾ ਦਿੱਤੀ, ਤਾਂ ਵੀ ਔਖੀ ਚੁੰਘਾਈ ਆ, ਕੱਟੀ ਨੂੰ ਦੁੱਧ ਚੁੰਘਾ ਦਿੱਤਾ ਥੋੜ੍ਹਾ ਬਹੁਤਾ, ਜੋ ਵੀ ਧਾਰਾਂ ਜਿਹੀਆਂ ਹੈਗੀਆਂ ਸੀਗੀਆਂ। ਜੇ ਕੁਛ ਖਾਊ ਤਾਂ ਦੁੱਧ ਵਧੂਗੀ, ਹਨਾ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਬਾਹਰਲਾ ਮੌਸਮ, ਫੇਰ ਚੱਕੂੰਗੀ ਮੈਂ ਬਿਸਤਰੇ ਬੁਸਤਰੇ। ਤੇ ਮੈਂ ਝਾੜੂ ਲਾ ਕੇ, ਪੋਚਾ ਲਾ ਕੇ, ਸਾਰਾ ਕੰਮ ਕਰਕੇ ਫੇਰ ਜਾਊਂਗੀ ਉੱਧਰ। ਇਹ ਆਪਣੇ ਘਰ ਦਾ ਵਿਊ ਹੈ, ਆਹ ਚਾਚੇ ਕੇ ਘਰ ਦਾ ਵਿਊ ਹੈਗਾ। ਇਸ ਤਰ੍ਹਾਂ ਕਣੀਆਂ ਪੈ ਕੇ ਹਟੀਆਂ ਨੇ। ਆਹ ਚਾਚੇ ਕੀ ਮੱਛਰਦਾਨੀ ਬਾਹਰ ਲੱਗੀ ਹੋਈ ਹੈ। ਉਹ ਚੀਕੂ ਚਾਚੇ ਦਾ। ਇਸ ਤਰ੍ਹਾਂ ਵਿਊ ਆ ਬਾਹਰਲਾ। ਉਹ ਭੈਣ ਆਪਦੇ ਘਰੇ ਕੰਮ ਕਰੀ ਜਾਂਦੀ ਆ। ਢੋਲੀਆਂ ਢੂਲੀਆਂ ਧੋਈ ਜਾਂਦੀ ਆ ਦੁੱਧ ਵਾਲੀਆਂ। ਇਸ ਤਰ੍ਹਾਂ ਕਿੰਨੇ ਦਰਖਤ ਲੱਗੇ ਨੇ ਭੈਣ ਕੇ ਘਰੇ, ਪੌਦੇ, ਫੁੱਲਦਾਰ ਵੇਲਾਂ, ਬੂਟੇ। ਦੇਖੋ ਪਿੰਡ ਦਾ ਵਿਊ ਦਿਖਾਵਾਂ ਤੁਹਾਨੂੰ। ਸਭ ਦੇ ਕੋਠੀਆਂ ਨੇ ਹੁਣ ਤਾਂ।
ਉਹ ਲੱਭੀ ਦੀ ਕੋਠੀ ਹੈ, ਦਿਖਾ। ਹਾਂ, ਲੱਭੀ ਦੀ ਕੋਠੀ। ਲੋ ਜੀ, ਆਹ ਚਾਦਰ ਆਪਾਂ ਹੁਣ ਲਿਆਂਦੀ ਹੈ, ਵਿਛਾ ਦਿੱਤੀ ਹੈ। ਵਿਛਾਈ ਨੂੰ ਤਾਂ 2-3 ਦਿਨ ਹੋ ਗਏ। ਤੇ ਹੁਣ ਸਾਰੀ ਝਾੜ ਪੂੰਝ ਕਰਕੇ ਕਮਰਾ ਸਾਫ਼ ਕਰ ਦਿੱਤਾ। ਤੇ ਹੁਣ ਆਪਾਂ ਹੇਠੋਂ ਸਫਾਈ ਕਰਦੇ, ਪਹਿਲਾਂ ਤਾਂ ਮੱਝਾਂ ਨਵ੍ਹਾਉਣੇ ਆਗੇ। ਐਂ ਕਰ ਦਿੱਤੇ ਸਾਰੀ ਸਾਫ਼ ਸਫਾਈ। ਤੇ ਹੁਣ ਆਪਾਂ ਲਾਈਟ ਬੰਦ ਕਰਨੀ ਭੁੱਲ ਗਈ। ਪੱਖਾ ਚੱਲੀ ਜਾਂਦਾ, ਪੋਚਾ ਸੁਕਾ ਤਾ ਲਾ ਕੇ। ਤੇ ਏਸੀ ਵਾਲੇ ਪਾਣੀ ਨਾਲ ਹੀ ਲਾ ਦੇਣੀ ਹੁੰਦੀ ਆ ਪੋਚਾ। ਆਂਢ ਗੁਆਂਢ, ਆਂਢ ਗੁਆਂਢ ਵੀ। ਅੱਜ ਇੱਥੇ ਝਾੜੂ ਬਾਹਰੇ ਨਹੀਂ ਲਾਇਆ, ਕਣੀਆਂ ਨਾਲ ਗਿੱਲਾ ਹੋਇਆ ਪਿਆ ਸੀ, ਮੈਂ ਕਿਹਾ ਝਾੜੂ ਟੁੱਟ ਜੂਗਾ। ਬਾਹਰਲਾ ਵਿਹੜਾ ਮੀਂਹ ਆਉਣ ਤੋਂ ਪਹਿਲਾਂ ਸੰਭਰ ਦਿੱਤਾ ਸੀ। ਸਬਜ਼ੀ ਨੇ ਦੁਬਾਰੇ ਫੁੱਲ ਚੱਕ ਲਏ, ਮਿਸਰੀ ਲੱਗਣੋਂ ਹਟ ਗਈ ਸੀ। ਹਾਏ ਹਾਏ। ਹੁਣ ਚੱਲੀਏ ਮੱਝਾਂ ਵੱਲ, ਮੱਝਾਂ ਨਵ੍ਹਾਈਏ। ਬੀਬੀ, ਖੇਤ ਨੂੰ ਵਗ ਗਏ? ਲੋ ਜੀ, ਆਪਾਂ ਸਵੇਰ ਦੇ ਲੱਗੀ ਆਂ ਮੈਂ ਤਾਂ ਕੱਪੜੇ ਧੋਣ। ਹਜੇ ਮੇਰੇ ਕੱਪੜੇ ਠੀਕ ਨਹੀਂ ਆਏ। ਰਾਤ ਸਰਦਾਰ ਜੀ ਆਏ ਨੇਗੇ, ਬੈਗ ਭਰਿਆ ਹੋਇਆ ਧੋਣ ਵਾਲਿਆਂ ਦਾ, ਕੁਛ ਆਪਦੇ ਹੋ ਗਏ ਤੇ ਕੁਛ ਮੈਂ ਕੱਲ੍ਹ ਆਥਣੇ ਧੋ ਦਿੱਤੇ ਸੀ। ਮੈਨੂੰ ਪਤਾ ਸੀਗਾ ਵੀ ਕੱਲ੍ਹ ਨੂੰ ਉਹਨਾਂ ਦੇ ਕੱਪੜੇ ਨਹੀਂ ਠੀਕ ਆਉਣੇ। ਤੇ ਬਸ ਧੋ ਦਿੱਤੇ, ਸੁਕਾਉਣ ਸੁਕਾਉਣ ਵਾਲੇ ਰਹਿ ਗਿਆ ਇੱਕ ਗੇੜਾ, ਟੱਬ ਭਰ ਗਿਆ। ਝਾੜ ਝਾੜ ਪਾਉਣੇ ਪੈਣਗੇ ਹੁਣ। ਆਪਾਂ ਨੂੰ ਐ ਹੁੰਦਾ ਗਾ ਹਨਾ, ਮਸ਼ੀਨ 'ਚ ਧੋਣੇ ਨੇ ਕੱਪੜੇ, ਸਰਫ ਪਾ ਲੈ, ਪਾਣੀ ਕੱਢ ਲੈ, ਸੁੱਕਣੇ ਵਾਲੇ 'ਚ ਪਾ ਦੇ, ਸੁੱਕਣੇ ਪਾ ਲੈ, ਕੱਢ ਲੈ, ਬਹੁਤ ਕੰਮ ਹੋ ਜਾਂਦਾ। ਮਸ਼ੀਨ ਸਾਫ਼ ਹੋ ਗਈ ਇਹਦੇ ਨਾਲ। ਉਹ ਇੱਕ ਗੁਰਮਨ ਦਾ ਤੌਲੀਆ ਸੀ, ਇੱਕ ਸਰਦਾਰ ਜੀ ਦਾ ਤੌਲੀਆ ਸੀ, ਇੱਕ ਮੇਰਾ ਤੌਲੀਆ ਸੀ। ਉਹ ਸੁੱਕਣੇ ਲਾ ਤੇ ਤੌਲੀਏ ਤੂਲੀਏ ਗੇੜਾ। ਮੱਝਾਂ ਦਾ ਕੰਮ ਨਿਬੇੜਿਆ, ਹਜੇ ਆਹ ਬੱਠਲ ਸਿੱਟਣ ਵਾਲਾ ਪਿਆ, ਉਹ ਢੇਰੀ ਚੱਕਣ ਵਾਲੀ ਰਹੇਗੀ। ਕੰਮਾਂ ਦੇ ਬਾਹਲੇ ਹੋ ਗਏ।
ਚਿੱਟੇ ਕੱਪੜੇ ਨੀ ਧਾਮ ਤੇ ਲੈ ਕੇ ਜਾਂਦੇ, ਚਿੱਟੇ ਤਾਂ ਦੂਜੇ ਜਮੀ ਕਾਲੇ ਹੋਏ ਪਏ ਤੀ, ਇੰਨੀ ਮੈਲ ਚੋਂ।
ਮੈਲ ਤਾਂ ਫਿਰ ਟ੍ਰੈਫਿਕ ਧੂੰਆਂ ਵਾਲਾ ਸੀ। ਟ੍ਰੈਫਿਕ ਦਾ।
ਬਾਹਲੀ ਮੈਲ ਨਿਕਲੀ, ਹੌਲੇ ਹੌਲੇ ਹੋ ਗਏ ਧੋਤੇ ਤੋਂ ਕੱਪੜੇ। ਹੁਣ ਤਾਂ ਹਵਾ ਚੱਲਦੀ ਆ, ਹੈਗੀ ਤਾਂ ਬੱਦਲਵਾਈ, ਸਵੇਰ ਤਾਂ ਮੀਂਹ ਪੈਂਦਾ ਸੀਗਾ। ਜੇ ਸੁੱਕ ਜਾਣ ਚੰਗੀ ਗੱਲ ਹੀ ਆ। ਬੀਬੀ ਤਾਂ ਕਹਿੰਦੀ ਅੱਜ ਧੋ ਨਾ, ਕਹਿੰਦੀ ਬੱਦਲਵਾਈ ਆ। ਮੈਂ ਕਿਹਾ ਦੇਖੀ ਜਾਓ, ਦੋ ਦਿਨਾਂ 'ਚ ਸੁੱਕ ਜਾਣੇ। ਫਿਰ ਜਿੰਨਾ ਚਿਰ ਕੱਪੜੇ ਧੋਣ ਵਾਲੇ ਪਏ ਹੋਣ, ਚੈਨ ਜੀ ਨਹੀਂ ਆਉਂਦਾ। ਐਂ ਹੋਈ ਜਾਂਦਾ, ਕੱਪੜੇ ਧੋਣ ਵਾਲੇ ਪਏ ਨੇ, ਕੱਪੜੇ ਧੋਣ ਵਾਲੇ ਪਏ ਨੇ। ਮੈਂ ਤਾਂ ਨਾ ਧੋਣ ਵਾਲਾ ਜਮਾਂ ਹੀ ਕੱਪੜਾ ਨਹੀਂ ਰੱਖਿਆ ਜਾਂਦਾ। ਚਿਟਕਣੀ ਇੱਕ ਇੱਕੋ ਹੀ ਲਾਉਂ, ਦੋ ਦੋ ਤੇ, ਕਿਉਂਕਿ ਫਿਰ ਲਾਉਣੇ ਸੌਖੇ ਹੋ ਜਾਣਗੇ, ਬੱਦਲ ਆ ਗਿਆ ਜੀ। ਅੱਧੀਆਂ ਬਾਹਾਂ ਤੇ ਉਧਰ ਠੰਡ ਲੱਗੀ ਹੋਊ ਹਨਾ? ਲੱਗੀ ਤੀ?
ਨਾ, ਕੋਈ ਠੰਡ ਨਹੀਂ ਲੱਗੀ।
ਹੈਂ?
ਕੋਈ ਠੰਡ ਨਹੀਂ ਲੱਗੀ।
ਟਰੈਕ ਸੂਟ ਵੀ ਇੱਕੋ ਹੀ ਪਾਇਆ ਤੁਸੀਂ ਨੇ?
ਹੂੰ।
ਇੱਕ ਤਾਂ ਹੀ, ਉਹ ਤਾਂ ਫੇਰ ਧੋਊਂਗੀ। ਪਾਣੀ ਜਿਹਾ ਕੱਢਣਾ ਪਊ, ਜਿਹੜੇ ਪਾਏ ਨਹੀਂ ਦੋ ਕੱਪੜੇ, ਦੋ ਸੂਟ ਮੁੜੇ ਆਏ। ਇਹਨਾਂ ਨੂੰ ਸੁੱਕ ਜਾਣਗੇ, ਫੇਰ ਪਾਣੀ ਕੱਢੂ ਇਹਨਾਂ ਦਾ। ਜਿਹੜੇ ਦੋ ਹੀ ਮੁੜੇ ਬਿਨ ਪਾਏ, ਨਹੀਂ ਸਮੈਲ ਜੀ ਆ ਜਾਂਦੀ ਹੈ ਜੀ। ਪਤਾ ਨਹੀਂ ਜਿਹੜੀਆਂ ਚਾਰ ਚਾਰ ਦਿਨਾਂ ਦੇ ਧੋਣ ਵਾਲੇ ਕੱਪੜੇ ਕਰ ਲੈਣੇ ਨੇ, ਕਿਵੇਂ ਧੋਣੇ ਨੇ, ਮੈਂ ਤਾਂ ਅੱਜ ਹੀ ਨਹੀਂ ਧੋਣੇ, ਐਂ ਲੱਗਦਾ। ਆਹ ਚੁੰਨੀਆਂ ਤਾਂ ਦੂਹਰੀਆਂ ਦੂਹਰੀਆਂ ਪਾ ਦਾਂਗੇ, ਉਹ ਤੌਲੀਏ ਕੋਠੇ ਤੇ ਪਾਇਆ। ਬੀਬੀ ਨਾਲ ਬੀਬੀ ਦੀ ਭਤੀਜੀ ਆ ਗਈ ਅੱਜ ਇੱਥੇ ਸਾਡੇ ਮੰਗਦੇ ਸੀ ਉਹ ਵੀ ਫੁੱਲ, ਉਹ ਵੀ ਉਹਨਾਂ ਦੇ ਆਏ।
ਫੁੱਲ ਵੀ ਤੋੜ ਤੇ ਬੁੜੇ ਦੇ।
ਤੋੜ ਤੇ?
ਹਾਂ, ਮੈਂ ਤੇ ਅੱਡੇ ਤੇ ਹੁਣ ਤੋੜੀ ਜਾਂਦੇ ਤੇ।
ਅੱਛਾ, ਚਲ ਵਧੀਆ। ਹੋਰ ਫਿਰ ਭੋਗ ਤੋਂ ਬਾਅਦ ਤਾਂ ਕਿਸੇ ਨੂੰ ਟਾਈਮ ਹੁੰਦਾ ਹਨਾ, ਹੁਣ ਤਾਂ ਰਿਸ਼ਤੇਦਾਰ ਆਏ ਹੋਏ ਸੀ ਸਾਰੇ। ਵਿਚਾਰਾ ਕਿੰਨੇ ਦੁੱਖ ਦੇਖ ਗਿਆ।
ਹਾਂ ਤਾਂ ਜਮੀ ਕਾਲਾ ਹੋਇਆ।
ਕੀ ਬਣਾਉਣੀ ਹੈ? ਕੀ ਬਣਾਉਣੀ ਹੈ?
ਚਟਨੀ ਬਣਾਉਣੀ ਚਿੱਬੜਾਂ ਦੀ।
ਚਿੱਬੜਾਂ ਦੀ ਚਟਨੀ। ਉੱਤੇ ਤਾਂ ਲਾਲ ਮਿਰਚਾਂ ਜਾਂਦੀਆਂ
ਹੂੰ।
ਹੈਗੀਆਂ ਤਾਂ ਲਾਲ ਮਿਰਚਾਂ ਨੇ ਇਹ।
ਆ ਦੇ ਦੇ। ਆ ਜਾਂਦੇ ਨੇ।
ਲੋ ਜੀ, ਆਪਾਂ ਸ਼ਾਮ ਦੇ ਕੰਮ ਸ਼ੁਰੂ ਕਰ ਲਏ ਨੇ। ਮੱਝਾਂ ਮੁੱਝਾਂ ਉਧਰ ਬੰਨਿਆ ਏ ਕੱਖਾਂ ਤੇ। ਮਲਾਈ ਰਿੜਕ ਲਈ ਆਪਾਂ ਨੇ, ਮਲਾਈ ਰਿੜਕ ਲਈ ਹੈ, ਰਿੜਕ ਲਈ ਹੈ। ਸਬਜ਼ੀ ਆਪਣੀ ਪਈ ਹੈਗੀ ਅੱਜ ਕੱਦੂ ਦੀ। ਸੁਖਮਨ ਦੀ ਤੇ ਗੁਰਮਨ ਦੀ ਡਿਮਾਂਡ ਸੀ ਚਿੱਬੜਾਂ ਦੀ ਚਟਣੀ। ਬੀਬੀ ਚਿੱਬੜਾਂ ਦੀ ਚਟਣੀ ਕੁੱਟਦੀ ਹੈ ਲਾਲ ਮਿਰਚਾਂ ਦੀ, ਕਹਿੰਦੀ ਚਿੱਬੜਾਂ ਦੀ ਚਟਣੀ ਚਾਹੀਦੀ ਹੈ ਸਾਨੂੰ। ਬੀਬੀ ਚਟਣੀ ਬਣਾਉਂਦੀ ਹੈਗੀ। ਇੱਧਰ ਮੈਂ ਚੁੱਲ੍ਹੇ ਤੇ ਅੱਗ ਮਚਾ ਰਹੀ ਹੈ। ਕੱਲ ਭਾਈ ਨੇ ਉਹਨੇ ਲੱਕੜਾਂ ਪਾੜਤੀਆਂ। ਆਪਾਂ ਮੈਂ ਕਿਹਾ ਘਿਓ ਚੁੱਲ੍ਹੇ ਤੇ ਧਰ ਦਾਣੇ, ਹੌਲੀ ਹੌਲੀ ਬਣੀ ਜਾਊ ਮੱਠੀ ਮੱਠੀ ਅੱਗ ਨਾਲ। ਮਲਾਈ ਰਿੜਕੀ ਹੈ ਜਿਹੜਾ ਮੱਖਣ ਮੱਖਣ ਲੋੜੇ 'ਚ ਕੱਢ ਕੇ ਕੜਾਈਏ 'ਚ ਤੱਕ ਛਿੱਟੇ ਜਿਹੇ ਵੱਜ ਗਏ ਤੇ ਆਪਾਂ ਕੱਪੜਾ ਮਾਰ ਦੇਣਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਾੜਾ ਜਿਹਾ ਕੰਮ ਕਰ ਲੈ, ਪੋਚਾ ਤਾਂ ਭੈਣਾਂ ਦੇ ਹੱਥ 'ਚ ਹੀ ਰਹਿੰਦਾ। ਅੱਜ ਸ਼ਾਂਤੀ ਸ਼ਾਂਤੀ ਜੀ ਆ ਗਈ। ਕੱਲ ਆਪਾਂ ਨੇ ਸਾਂਗ ਦਿੱਤਾ ਹੈਗਾ। ਸਾਰੇ ਹੁਣ ਘਰ ਦੀ ਸਫਾਈ ਹੋ ਗਈ ਹੈਗੀ, ਝਾੜ ਘੁੜ ਦਿੱਤਾ ਹੈਗਾ। ਅੱਜ ਫੇਰ ਸਵੇਰੇ ਬੱਦਲ ਸੀਗਾ, ਬਹੁਤ ਥਾਵਾਂ ਤਾਂ ਵੱਧ ਪਿਆ ਹੈਗਾ ਮੀਂਹ, ਤੇ ਸਾਡੇ ਤਾਂ ਬਸ ਸੜਕਾਂ ਸੰਭਾ ਜਿਹਾ ਸੀਗਾ। ਤੁਸੀਂ ਆਪਦੇ ਏਰੀਏ 'ਚ ਹਨਾ ਵਿਊ ਦੱਸਿਓ ਮੀਂਹ ਦਾ ਕਿਸ ਤਰ੍ਹਾਂ ਦਾ ਹੈਗਾ। ਤੇ ਹਜੇ ਤਾਂ 5 ਮਿੰਟ ਆ ਹੁੰਦਾ, ਨਿਕਲ ਜਾਣ ਤੇ ਧੂੰਆਂ ਜਿਹਾ ਤਾਂ ਹੀ ਤਾਂ ਕੇ ਆਈ ਉੱਤੋਂ। ਕਿਹੜੇ ਵੇਲ ਆਈ ਤੁਰੀ ਫਿਰਦੀਆਂ, ਮੱਝਾਂ ਬੰਨ ਕੇ ਆਈਆਂ, ਢੇਰੀਆਂ ਲਾ ਕੇ ਆਈਆਂ। ਕੌਣ?
ਕੋਈ ਨਹੀਂ।
ਸਰਦਾਰ ਜੀ ਥੱਕੇ ਥੱਕੇ ਪਏ ਨੇ, ਰਾਤ ਦੇ ਆਏ ਨੇ, ਮੁੱਦੇ ਮੂੰਹ ਡਿੱਗੇ ਪਏ ਨੇ। ਗਾਂ ਨੂੰ ਜਾਓਗੇ? ਹੈ ਜਾਓਗੇ? ਕਹਿੰਦੇ ਮੈਂ ਤਾਂ ਮੱਥਾ ਟੇਕ ਕੇ ਆਇਆ, ਹੁਣ ਨਹੀਂ ਜਾਂਦਾ। ਆ ਜੇ ਜਾਣਾ ਉੱਥੋਂ ਨਾ 35 ਸਾਲ ਤੋਂ ਪਹਿਲਾਂ ਪਹਿਲਾਂ ਜਾਓ, ਫੇਰ ਫਾਇਦਾ ਗਾ। ਮੈਂ ਤਾਂ ਆਪ ਜਾ ਕੇ ਆਉਂਗਾ ਹੁਣ, ਫਿਰ ਬੁੜੀ ਹੋਈ ਜਾਂਦੀ ਹਾਂ, ਫਿਰ ਤਾਂ ਕੋਈ ਜਾ ਚੜਾਈ ਚੜ੍ਹਿਆ ਨਹੀਂ ਜਾਣੀ। ਨੂਣ ਪਾ ਦੇ ਚ?
ਹੋਰ ਨੂਨ ਨਾਲ ਹੀ ਰਗੜੇਗੀ ਹੁਣ।
ਹਾਂ, ਨੂਣ ਮੈਂ ਹੀ ਕਹਿਣੀ ਚਿੱਬੜ ਅੱਡ ਰਗੜੇਗੀ।
ਹੁਣ ਇਹਦੇ ਵਿੱਚ ਹੀ ਰਗੜ ਲੂ, ਫਿਰ ਵਿੱਚੋਂ ਹੱਥ ਨਹੀਂ ਹੈਗਾ।
ਚਿੱਬੜ ਲੈਤੇ ਨੇ 50 ਰੁਪਏ ਦੇ ਅੱਧੀ ਕਿਲੋ ਕਿ 40 ਦੇ?
40।
40 ਦੇ ਅੱਧੀ ਕਿਲੋ। ਅੱਗੇ ਜਿਹੜੇ ਖੇਤਾਂ 'ਚ ਚਿੱਬੜ ਆਮ ਸੀਗੇ, ਹੁਣ ਮੁੱਲ ਵਿਕਦੇ ਨੇ। ਐਤਕੀਂ ਨਹੀਂ ਹੈਗੇ ਚਿੱਬੜ ਸਾਡੇ, ਆਏ ਸਾਲ ਨਹੀਂ ਆ ਜਾਂਦੇ ਹੁੰਦੇ ਚਿੱਬੜ, ਐਤਕੀਂ ਨਹੀਂ ਹੈਗੇ। ਪਤਾ ਨਹੀਂ ਸਰਦਾਰ ਜੀ ਨੇ ਹਜੇ ਗੌਰ ਹੀ ਨਹੀਂ ਕਰੀ, ਕੰਮ ਧੰਦਾ ਕਰਦੇ ਕਰਦੇ ਜੀਰੀ ਲਾ ਲਾ ਕੇ ਉਧਰ ਵਗ ਗਏ ਹੇਮਕੁੰਡ ਕੰਨੀ, ਤੇ ਹੁਣ ਤਾਂ ਲਈ ਆਇਆ ਕਰਨਗੇ। ਮੇਰੀ ਅੱਗ ਵੀ ਚੱਲ ਪਈ ਆ ਉਧਰ, ਚਲੋ ਬਣ ਜੂ ਘਿਓ। ਹੁਣ ਮੈਂ ਅੱਧਾ ਘੰਟਾ ਵਿਹਲੀ ਆਂ, ਅੱਧੇ ਘੰਟੇ 'ਚ ਘਿਓ ਬਣਾ ਕੇ ਹਨਾ ਸਾਂਭ ਦੂੰਗੀ, ਤੇ ਇੱਧਰ ਫਿਰ ਮੱਝਾਂ ਕੰਨੀ ਪਾਣੀ ਪੂਣੀ ਪਿਆਵਾਂਗੇ।
ਬਸ ਰਗੜੀ ਨਹੀਂ।
ਬਹੁਤ ਆ ਬਸ ਹੁਣ ਕੁਛ ਜਦੋਂ ਵੀ ਮਾਰੇ ਚਿੱਬੜਾਂ ਦੇ।
ਫੇਰ ਨਹੀਂ ਉਹ ਮਰਦੇ ਹੈਗੇ।
ਨਹੀਂ, ਇੰਨੀ ਉਹ ਨਹੀਂ ਹੈਗੀ, ਬਾਹਲਾ ਮੋਟਾ ਨਹੀਂ ਹੈਗਾ ਹੁਣ ਕੰਮ ਲੋਟ। ਇਹ ਤਾਂ ਦਰੜੀ ਜੀ ਵਧੀਆ ਲੱਗਦੀ ਹੈ, ਬਾਹਲੀ ਬਰੀਕ ਜੀ ਤਾਂ ਮੈਨੂੰ ਵਧੀਆ ਵੀ ਨਹੀਂ ਲੱਗਦੀ।
ਐਂ ਰੱਖ ਲੈਨੇ ਬਸ, ਨੂਨ ਮਿਰਚ ਲਾ ਲੈਂਦੇ।
ਹਾਂ, ਐ ਵੀ ਖਾ ਲਾ, ਢਿੱਡ ਹੀ ਭਰਨਾ ਕਿਵੇਂ ਹੋਇਆ, ਚਿੱਬੜਾਂ ਹੀ ਟੇਸਟ ਆਊਗਾ।
ਹੁਣ ਕੱਲੀ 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 ਫਾੜੀ ਚੱਕ ਚੱਕ ਖਾ ਲੈਂਦੇ।
ਬੋਲੀ ਨਹੀਂ ਪਾਉਣੇ ਤੇ ਖੱਟੇ ਖੱਟੇ ਚਿੱਬੜਾਂ ਦੀ ਚਟਨੀ ਬਣਾਉਣੀ ਆ, ਕੋਲੇ ਬਈ ਕੇ ਲੜਦਾ ਨੀ, ਮੇਰਾ ਚਿੱਤ ਚਟਨੀ ਨੂੰ ਕਰਦਾ ਨੀ। ਅੱਗੇ ਵਾਧੂ ਹੁੰਦੇ, ਹੁਣ ਤਾਂ ਮੁੱਲ ਵਿਕਦੇ ਨੇ। ਹੁਣ ਅਗਲੇ ਚਿੱਬੜ ਨਹੀਂ ਹੈਗੇ, ਹੁਣ ਇਹ ਨਾ ਜਿਹੜੇ ਰਾਈ ਚਿੱਬੜ ਨੇ ਉਹ ਨੇਗੇ। ਹੁਣ ਤੁਹਾਨੂੰ ਸਰਦਾਰ ਜੀ ਨਹੀਂ 10 ਗੱਲਾਂ ਸੁਣਾਉਂਦੇ, ਥਕਾਵਟ ਹੋਈ ਪਈ ਆ। ਘਿਓ ਵੀ ਨਾ ਨਿਕਲ ਜੀ ਉਧਰ। ਹੁਣ ਘਿਓ ਬੀਬੀ ਨੇ ਚਟਣੀ ਰਗੜ ਦਿੱਤੀ ਆ ਨਾਲ ਦੀ ਨਾਲ। ਉਧਰ ਵੀ ਟਾਈਮ ਹੋ ਜਾਂਦਾ ਮੱਝਾਂ ਦਾ, ਸੁਖਮਨ ਹੋਰੀਆਂ ਵੀ ਆਉਣ ਵਾਲੀਆਂ ਨੇਗੀਆਂ, ਤੇ ਹੁਣ ਕੰਮਾਂ ਦਾ ਜ਼ੋਰ ਆ ਪੂਰਾ। ਪਹਿਲਾਂ ਅੱਗ ਜ਼ਿਆਦੇ ਹੋ ਗਈ ਸੀ, ਮੈਂ ਤਾਂ ਕਰਕੇ ਕੋਲੇ ਬਹਿ ਗਈ, ਮੈਂ ਹੋਰ ਨਾ ਨਿਕਲ ਜੇ ਘਿਓ ਚੁੱਲ੍ਹੇ 'ਚ ਪੈ ਜਾਂਦਾ। ਤੇ ਨਾ ਡੱਕੇ ਡੋਲੇ ਜੇ ਬਰੀਕ ਬਰੀਕ ਜੇ ਬਹੁਤ ਪਏ ਸੀਗੇ, ਮੈਂ ਕਿਹਾ ਚੱਲ ਇਹ 'ਚ ਘਿਓ ਬਣ ਜੂਗਾ। ਹੁਣ ਤਾਂ ਘੱਟ ਅੱਗ ਹੀ ਰੱਖਾਂ, ਫੇਰ ਹੀ ਲੋਟ। ਐਦੂ ਬਾਅਦ ਆ ਕੜਾਈ ਥੋੜੀ ਜਿਹੀ ਮੈਂ ਲੇਟੀ ਨਾ ਰਿੰਨ ਕੇ ਦੇਖਾਂ ਹੁਣ, ਕੱਲੀ ਨੂਣ ਜਾ ਪਾ ਕੇ ਮਾੜੀ ਜੀ। ਹਾਂ ਬੀਬੀ,
ਰਿੰਨ ਦੀ।
ਸੇਕ ਵਾਲੀ ਬਣ ਜੂ ਥੋੜੀ ਜਿਹੀ ਕੌਲੀ ਕੀ, ਜੇ ਖਾ ਲਈ ਫਿਰ ਕੱਲ ਨੂੰ ਵੱਧ ਬਣਾ ਦਾਂਗੇ।
ਹਾਂ, ਇੱਕ ਅੱਧਾ ਦਿਨ ਛੱਡ ਕੇ ਫੇਰ ਵੇਖ ਲੈ।
ਵੀ ਉਹਨੂੰ ਅੱਜ ਖੰਡ ਨਹੀਂ ਪਾਉਂਦੀ ਵਿੱਚ, ਨਾ ਸ਼ੱਕਰ ਪਾਵਾਂ, ਥੋੜਾ ਨੂਣ ਪਾ ਦੂੰ ਹਨਾ,
ਹਾਂ, ਕਰਾਰੀ ਹੋ ਜੂ ਥੋੜੀ।
ਵੀ ਕਰਾਰੀ ਜੀ ਨਾਲ ਖਾ ਲੈ ਜੇ। ਕੌਲੀ ਕ ਰਿੰਨ ਕੇ ਦੇਖ ਲੂੰ ਪਹਿਲਾਂ।
ਇਹਦੇ ਵਿੱਚ।
ਬੂਟ ਨੇ।
ਹਾਂ, ਇਹ ਧੋਣ ਵਾਲੇ ਰਹਿ ਗਏ ਬੂਟ ਕੱਲੇ। ਤੇ ਕੱਪੜਾ ਲੀੜਾ ਧੋ ਤਾਂ ਸਾਂਭ ਤਾ, ਕੱਲੇ ਬੂਟ ਰਹਿ ਗਏ ਧੋਣ ਵਾਲੇ। ਜੇ ਜਿੱਕਾ ਕਰਦੀ ਕਰਦੀ ਨੇ ਧੋ ਹੀ ਦਿੱਤੇ, ਜੇ ਧੋਤੇ ਗਏ ਤਾਂ ਸਾਂਭੇ ਗਏ। ਜੇ ਰੱਬ ਕੰਨੀ ਝਾਕੀ ਜਾਂਦੇ, ਝਾਕੀ ਜਾਂਦੇ। ਹੈਂ? ਧਵਾਉਣਾ ਤਾਂ ਰੱਬ ਹੀ ਹੈ, ਜਿਹੜਾ ਕੁਛ ਕਰਦਾ ਰੱਬ ਹੀ ਕਰਦਾ। ਗੱਲ ਕਰ ਆਏ ਆ ਵੀ ਜੇ ਆਪਾਂ ਇਹ ਕਹਿੰਦੇ ਵੀ ਬੱਦਲਵਾਈ ਆ, ਮੀਂਹ ਨਾ ਦੁਬਾਰੇ ਆ ਜੇ, ਮੀਂਹ ਨਾ ਆ ਜੇ। ਜਦੋਂ ਕੇਰਾਂ ਸੁੱਕਣੇ ਪਾਏ ਸੀ, ਉਹ ਤਾਂ ਫੇਰ ਕੇਰਾਂ ਕਾਲੀ ਘਾਟ ਜੀ ਫੇਰ ਉੱਠੇ ਜੀ, ਜਦੋਂ ਸੁੱਕਣੇ ਪਾਏ ਸੀ। ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਲੈ ਹੁਣ ਥਾਂ ਵੀ ਨਹੀਂ ਹੈਗਾ, ਇੰਨੇ ਕੱਪੜੇ ਕਿੱਥੇ ਪਾਵਾਂਗੇ। ਪੰਜ ਸੂਟ ਸੀਗੇ ਜੀ, ਤੁਸੀਂ ਕਹੇ ਦੋ ਤਿੰਨ ਸੀ ਧੋਣ ਵਾਲੇ, ਪੰਜ ਸੂਟ ਧੋਤੇ ਨੇਗੇ। ਪਰਨੇ, ਪੱਗਾਂ, ਤੌਲੀਏ, ਕਛਹਿਰੇ, ਉਹ ਵੱਖ ਨੇ। ਬੀਬੀ ਨੇ ਵੀ ਚਾੜ੍ਹਤਾ ਤੜਕਾ ਚਟਣੀ ਨੂੰ।
ਤੜਕਾ ਲਾ ਕੇ ਖਾਏਂਗੀ?
ਹੋਰ, ਹੋਰ।
ਚਿੱਬੜਾਂ ਦੀ ਮਿਰਚਾਂ ਦੀ।
ਸਾਰਾ ਕੁਝ ਹੀ ਹੈ। ਤੇ ਹੁਣ ਕੁੰਡਾ ਕਿੰਨੇ ਧੋ। ਉਹ ਜਿੱਦੇ ਰਾਜਸਥਾਨੀ ਜਾਏ, ਉਹਨਾਂ ਦੇ ਕੁੰਡਾ ਲਵਾਂਗੇ ਹੁਣ। ਇਹ ਤਾਂ ਖੁਰਨ ਜੇ ਲੱਗ ਗਿਆ। ਕਿਹੜਾ? ਲੱਗ ਗਿਆ ਨਾ।
ਚਲੋ ਜੀ, ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਹੁਣ ਮੇਰੇ ਧੂਏ ਨੂੰ ਦੇਖ ਕੇ ਬਾਤ ਯਾਦ ਆ ਗਈ, ਮਾਂ ਜੰਮੀ ਨਹੀਂ, ਪੁੱਤ ਕੋਠੇ ਚੜ੍ਹ ਗਿਆ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।